ਦੇ 10 ਕਿਲੋ ਹਿਰੋਇਨ ਜੇਪਾਕ Z ਜਾਈਏ 10 ਕਿਲੋ 248 ਗ੍ਰਾਮ ਹਿਰੋਇਨ ਤੇ ਤਿੰਨ ਵੱਡੇ ਸਮਗਲਰ ਜਿਹੜਾ ਵੱਡਾ 카ਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹ ਜਿਹੜਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾਖੋਰ ਚੀਮਾ ਕਲਾ ਪਿੰਡ ਹੈਗਾ ਸੌਰੀ ਤਰਨਤਾਰਨ ਦੇ ਵਿੱਚ ਉਥੋਂ ਦੇ ਰਹਿਣ ਵਾਲੇ ਆਕਾਸ਼ ਦੀ ਬਾਰ ਬਾਰ ਦਾ ਕੰਮ ਕਰਦਾ ਹੈ ਤੇ ਲੇਬਰਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਾਈਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ ਵਿਲੇਜ ਕੋਟਲੀ ਵਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰਨ ਇਹ ਬੜਾ ਇੰਪੋਰਟੈਂਟ ਕੈਚ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜਿਹਦਾ ਆਪਾਂ ਦੇਖੀਏ ਪਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾ ਕੋਈ ਕੇਸ ਨਹੀਂ ਹੈ ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਹੈ ਕਿ ਇੰਪੋਰਟੈਂਟ ਗੱਲ ਹੈ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਇਹਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰিসিਵ ਕਰਕੇ ਉੱਥੇ ਹੀ ਝੋਲੇ ਚ ਪਾ ਕੇ ਜਿਹੜੀ ਇਹ ਡਰਗ ਦੇ ਪੈਕੇਟ ਉੱਥੋਂ ਲੈ ਆਉਂਦਾ ਆਪਣੇ ਪਰਨੇ ਚ ਵੀ ਬੰਨ ਲੈਂਦਾ ਕਈ ਵਾਰੀ ਉੱਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ ਸੋ ਜੇ ਤਾਂ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨੇ ਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘੱਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੇ ਨੇ ਹਿਰੋਇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ 카rtel ਨੂੰ ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਹ 'ਚ ਨਹੀਂ ਆਇਆ ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਕੰਮ ਕਰ ਰਹੀ ਸੀ ਸੋ ਮੈਂ ਆਪਣੀ ਸਾਰੀ ਟੀਮ ਜਿਹਦੀ ਸੁਪਰਵੀਜ਼ਨ ਕਰ ਰਿਹਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਸੰਧੂ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇੰਸਪੈਕਟਰ ਮੋਲਕ ਸੀਆਈਏ ਸਟਾਫ ਦੇ ਇੰਚਾਰਜ ਔਰ ਯੋਨਾਂ ਦੀ ਸਾਰੀ ਟੀਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਇਹਦੇ ਜਿਹੜੀ ਅਗਲੀ ਗੱਲ ਹੈ ਉਹ ਡਰਗ ਮੰਨੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇਜਸ ਬਾਰੇ ਗੱਲ ਹੈ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਪੁਆਇੰਟਡ ਹੈ ਉਥੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਚ ਸਾਨੂੰ ਡਰਗ ਮੰਨੀ ਵੀ ਇੱਥੇ ਬਰਾਮਦ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਵਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਇਹ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਤੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰੋਪਰਟੀਆਂ ਨੇ ਜਾਂ ਜਿਹਨ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰੋਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਾਂ। ਕਿੰਨੇ ਸਾਲ ਤੋਂ ਕੰਮ ਕਰ ਰਿਹਾ? 2018 ਤੋਂ ਲੈ ਕੇ ਬੰਦਾ ਤਕਰੀਬਨ ਕੰਮ ਕਰ ਰਿਹਾ ਮੈਂ ਤੁਹਾਨੂੰ ਜਿਵੇਂ ਦੱਸਿਆ 200 ਕਿਲੋ ਗ੍ਰਾਮ ਦੇ ਕਰੀਬ ਤੋਂ ਆਪ ਮੰਨਦਾ ਹੈ। ਔਰ ਪਾਕ ਬੇਸ ਜਿਹੜੇ ਸਮਗਲਰਸ ਨੇ ਉਹਨਾਂ ਦਾ ਬਹੁਤ ਜ਼ਿਆਦਾ ਕੌਨਫੀਡੈਂਸ ਵਾਲਾ ਬੰਦਾ ਹੈ। ਔਰ ਉਹਦੇ ਉਹੀ ਜਿਹੜੀ ਇਹਦੇ ਚ ਇੱਕ ਹੋਰ ਵੀ ਗੱਲ ਆਈ ਹੈ ਕਿ ਹਿੰਦੁਸਤਾਨ ਦੇ ਬੰਦੇ ਆਪਸ ਕਿੱਦਾਂ ਮਿਲਾਈ ਜਾ ਰਹੇ ਆ। ਇਸ ਕੇਸ 'ਚ ਬੜੀ ਇੱਕ ਨਵੀਂ ਇਹ ਗੱਲ ਆਈ ਹੈ ਕਿ ਬਾਹਰੋਂ ਪਾਕਿਸਤਾਨ ਵਾਲੇ ਬੰਦੇ ਹੀ ਦੱਸ ਦਿੰਦੇ ਵੀ ਫਲਾਨਾ ਬੰਦਾ ਵੀ ਹੈਗਾ ਤੁਹਾਡੇ ਲਾਗੇ ਰਹਿੰਦਾ ਉਹਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਉਹਦਾ ਨੈਟਵਰਕ ਜਿਹੜਾ ਬ੍ਰੌਡਨ ਕਰ ਦਿੱਤਾ ਜਾਂਦਾ। ਪੰਜਾਬ ਦਾ ਪੂਰੇ ਪੰਜਾਬ ਨਹੀਂ ਕਰ ਦਿੰਦਾ। ਇਹ ਪੰਜਾਬ ਨਹੀਂ ਆਪਣੇ ਆਲੇ ਦੋਲੇ ਜਿਹਨੂੰ ਆਕਾਸ਼ ਹੈ ਇਹ ਦੋਨੇ ਬੰਦੇ ਚੀਮਾ ਕਲਾਂ ਦੇ ਹੈ। ਇਹ ਬੰਦਾ ਪੱਟੀ ਦਾ ਹੈ। ਜਿਹੜਾ ਸਮਗਲਰ ਮੇਨ ਮਤਲਬ ਰਸੀਵਰ ਹੈ ਸੰਦੀਪ। ਸੋ ਪਾਕਿਸਤਾਨ ਬੇਸ ਜਿਹੜੇ ਸਮਗਲਰ ਨੇ ਉਹੀ ਇਹਨਾਂ ਨੂੰ ੜਾ ਦਿੰਦੇ ਵੀ ਇਹਨਾਂ ਨੂੰ ਵੀ ਦੇ ਦੇ ਇਹਨਾਂ ਨੂੰ ਦੇ ਦੇ ਨਾਲ ਜੋੜ ਲਓ। ਇਹ ਤੇਰੀ ਮਦਦ ਕਰਨਗੇ ਸੋ ਇਹ ਇੱਕ ਜਿਹੜਾ ਨਵੀਂ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਸਮਝਦਾ ਔਰ ਇੰਨਾ ਪੁਰਾਣੇ ਜਿੰਨੇ ਆਪਾਂ ਪਿੱਛੇ ਰਿਕਵਰੀਜ਼ ਕੀਤੀਆਂ ਜਿਆਦਾਤਰ ਲੋਕ ਪੁਰਾਣੇ ਕੇਸਾਂ ਚ ਇਨਵੋਲਡ ਹੁੰਦੇ ਆ ਆ ਕੇ ਬੇਲ ਤੇ ਦੁਆਰਾ ਕੰਮ ਕਰਨ ਲੱਗ ਜਾਂਦੇ ਆ ਪਰ ਇਹ ਬੰਦਾ ਅਨ ਨੋਟਿਸ ਜਾ ਰਿਹਾ 2018 ਤੋਂ ਇਟ ਇਜ਼ ਅ ਵੈਰੀ 빅 ਕੈਚ ਕਿਉਂਕਿ ਕਿਸੇ ਦੇ ਵੀ ਨਿਗਾਚ ਨਹੀਂ ਔਰ ਆਮ ਨਾਲ ਆਪਣਾ ਚੁੱਪ ਕਰਕੇ ਕੰਮ ਕਰ ਰਿਹਾ। ਕੰਮ ਕੀ ਰਿਹਾ ਕਿ ਐਡਾ ਵੱਡਾ ਬੰਦਾ ਬੰਦਾ ਦੇਖੋ ਇਹ ਬੰਦਾ ਬੇਸਿਕਲੀ ਨਾ ਬੜਾ ਲੋ ਲਾਈਂਗ ਔਰ ਲੋ ਪ੍ਰੋਫਾਈਲ ਹੈ। ਇਹਨੇ ਸਮਾਨ ਚੁੱਕਣਾ ਚੁੱਪ ਕਰਕੇ ਆਪਣੇ ਕਿਥੇ ਡੈਸਟੀਨੇਸ਼ਨ ਤੇ ਫੜਾ ਦੇਣਾ ਕਿਸੇ ਨਾਲ ਬਹੁਤਾ ਇਹ ਮਿਕਸ ਅਪ ਨਹੀਂ ਹੋਇਆ। ਔਰ ਦੂਸਰਾ ਇਹਦੀ ਮੂਵਮੈਂਟ ਜਿਹੜੀ ਮੈਂ ਹੋਰ ਸਮਝਦਾ ਕਿ ਬਚਣ ਦਾ ਕਾਰਨ ਇਹ ਹੈ ਕਿ ਬੰਦਾ ਇਕੱਲਾ ਆਪਰੇਟ ਕਰ ਰਿਹਾ ਸੀ। ਇਹਨੇ ਕਿਸੇ ਬੰਦੇ ਨੂੰ ਵਿੱਚ ਸ਼ਾਮਲ ਨਹੀਂ ਕੀਤਾ ਨਾ ਕਿਸੇ ਘਰ ਦੇ ਨੂੰ ਨਾ ਕਿਸੇ ਹੋਰ ਦੋਸਤ ਨੂੰ। ਚੁੱਪ ਕਰਕੇ ਕੱਲਾ ਗਿਆ ਆਰਾਮ ਨਾਲ ਬੈਠ ਗਿਆ ਲੰਮਾ ਪੈ ਗਿਆ ਜਦੋਂ ਡਰੋਨ ਆਈ ਉਹਦੇ ਤੋਂ ਡਰਾਪਿੰਗ ਹੋਈ ਸਮਾਨ ਚੁੱਕਿਆ ਆਪਣੇ ਚੁੱਪ ਕਰਕੇ ਬੰਨ ਕੇ ਆਪਣੇ ਘਰ ਲੈ ਆਂਦਾ ਉੱਥੇ ਰੱਖ ਲਿਆ ਨਾਲ ਦੀ ਨਾਲ ਡਿਸਪੋਜ਼ਲ ਕਰਾ ਦਿੱਤਾ ਕਾਰਬੀ ਕੀ ਕਰਦਾ ਸੀ ਕਿ ਕੀ ਕੰਮ ਕੀ ਕਰਦਾ ਹੁੰਦਾ ਇਹ ਵੈਸੇ ਆਮ ਜਿਹੜਾ ਹੈਗਾ ਇਹਦਾ ਐਗਰੀਕਲਚਰ ਦਾ ਹੀ ਕੰਮ ਹੈ ਕੋਈ ਜ਼ਿਆਦਾ ਹਾਂ ਨਾ ਘਰ ਦਾ ਪਰਫੈਕਟ ਦਾ ਨਾ ਸਾਰਾ ਨਹੀਂ ਇਹ ਕੰਮ ਕਰਦਾ ਨੋਰਮਲ ਨੋਰਮਲ ਹੈ ਜਿਵੇਂ 4-5 ਏਕੜ ਵਾਲੇ ਜ਼ਿਮੀਂਦਾਰ ਹੁੰਦੇ ਆ ਉਹ ਹੁਣ ਸਾਰੇ ਜਿਹੜੇ ਇਹਦੀ ਅਸੀਂ ਡਰਗ ਮਨੀ ਵਾਲਾ ਟ੍ਰੇਲ ਹੈ ਮੈਂ ਤੁਹਾਨੂੰ ਦੱਸਿਓ ਅਜੇ ਅਸੀਂ ਸ਼ੇਅਰ ਨਹੀਂ ਕਰ ਰਹੇ ਉਹਦੇ ਚ ਅਸੀਂ ਬੰਦਾ ਪਿੰਪੁਆਇੰਟ ਕਰ ਲਿਆ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਹੋਰ ਵੀ ਲੋਕ ਸਰ ਹੈਗੇ ਨੇ ਕਿਉਂਕਿ ਹਾਂਜੀ ਹਾਂਜੀ ਬਿਲਕੁਲ ਸਾਬ ਕਰ ਰਿਹਾ ਨੇਚਰਲੀ ਹੋਰ ਬਹੁਤ ਬੰਦੇ ਜੁੜੇ ਆਂ ਕਾਫੀ ਲੰਬਾ ਇਹਦਾ ਲਿੰਕੇਜਸ ਹੈਗੇ ਪਰ ਸਾਲ ਬੜੇ ਹੋ ਗਏ ਸੋ ਫਰੈਸ਼ ਵਾਲੇ ਤਾਂ ਡੈਫੀਨਿਟਲੀ ਕਿਉਂਕਿ ਦੂਜੇ ਫੋਨ ਫਾਨ ਚੇਂਜ ਵੀ ਕਰ ਲੈਂਦੇ ਆਪਣੇ ਹੋਰ ਕਈ ਜਿਹੜੇ ਪ੍ਰੋਕਾਸ਼ਨ ਲੈਂਦੇ ਆ ਸੋ ਜਿੰਨਾ ਪੋਸੀਬਲ ਹੋਇਆ ਉਹਦੇ ਡੀਪਰ ਅਸੀਂ ਇਨਵੈਸਟੀਗੇਟ ਕਰਾਂਗੇ। ਸਰ ਪਾਕਿਸਤਾਨ ਤੋਂ ਉਹਦੇ ਲਿੰਕ ਵਿੱਚ। ਉੱਥੋਂ ਦੇ ਦੋਸਮਗਲਰ ਨੇ ਜੀ ਜਿਹੜੇ ਸਾਹਮਣੇ ਆਏ ਆ। ਉਹ ਕਾਫੀ ਇੰਪੋਰਟੈਂਟ ਬੰਦੇ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਉਹ ਵਰਚੁਅਲ ਨੰਬਰਸ ਨੇ ਹੋਰ ਨੇ ਉਹਨਾਂ ਤੇ ਵਰਕਿੰਗ ਚੱਲ ਰਹੀ ਹੈ। ਪਾਕਿਸਤਾਨ ਦੇ ਸਮਗਲਰ ਹੈ। ਉਹਨਾਂ ਦੇ ਲਿੰਕ ਇੰਡੀਆ ਦੇ ਕਿੰਨੇ ਲੋਕਾਂ ਦੇ ਨਾਲ ਹੈ। ਦੇਖੋ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਇਹ ਨੈਟਵਰਕ ਹੀ ਸੰਦੀਪ ਸਿੰਘ ਦਾ ਉਹ ਬਣਵਾ ਰਿਹਾ ਹੈ। ਸੋ ਦੈਟ ਮੀਨਸ ਉਹਨਾਂ ਦਾ ਬ੍ਰਾਡ ਬ੍ਰਾਡ ਨੈਟਵਰਕ ਆਪਾਂ ਸਮਝ ਸਕਦੇ ਹਾਂ ਕਾਫੀ। ਮਤਲਬ ਵਾਸਟ ਹੈਗਾ ਕਿਉਂਕਿ ਮੋਡਰਨ ਦੇ ਲੋਕ ਜਿਹੜੇ ਪਿੰਡਾਂ ਨੂੰ ਦਵਾ-ਦਵਾ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਨੰਬਰ ਤੇ ਲੈ ਕੇ ਜਾਂ ਪ੍ਰੋਫਾਈਲ ਨਾਲ ਉਹ ਲਿੰਕ ਪੈਦਾ ਹੋ ਜਾਂਦੇ ਆ ਕਿਤੋਂ ਕਿਤੋਂ ਥੈਂਕ ਯੂ ਜੀ ਆਕਾਸ਼ਦੀਪ ਸਿੰਘ ਇੱਕ ਇੱਕ ਆਕਾਸ਼ ਏਲੀਅਸ ਮੋਟੂ ਹੈ ਮੋਟਾ ਥਰਡ ਹੈ ਸੰਦੀਪ ਸਿੰਘ ਜਿਹੜਾ ਮੇਨ ਹੈ ਤੇ ਇਹਨੂੰ ਕਿਸਾਇਆ ਕਿਵੇਂ ਲਾਲਸ ਕੀ ਦਿੱਤਾ ਬਾਕੀ ਜਿਹੜੇ ਦੋ ਸਾਥੀਆ ਲੋਕ ਨੇ ਇਹ ਗੱਲ ਤੁਸੀਂ ਤੁਹਾਨੂੰ ਪਤਾ ਹੀ ਹੈ ਵੀ ਇਸ ਚ ਡਰੱਗ ਦੇ ਵਿੱਚ ਸਾਰਾ ਫਾਈਨੈਂਸ਼ੀਅਲ ਐਂਗਲ ਹੀ ਲੋਕੀ ਉਸ ਜਿਹੜੀ ਬੜੀ ਜਲਦੀ ਇਸੇ ਫਸ ਜਾਂਦੇ ਆ ਕਿ ਆਪਾਂ ਦਾ ਉਹਦਾ 4 ਪੈਸੇ ਜਲਦੀ ਕਮਾ ਲਈਏ ਕੋਈ ਪਰਚਾ ਕਿਸੇ ਦੇ ਨਹੀਂ ਕਿਸੇ ਦੇ ਵੀ ਹੈ ਨਹੀਂ ਇਹ ਹੀ ਇੰਪੋਰਟੈਂਟ ਗੱਲ ਹੈ ਜੀ ਔਰ 2018 ਤੋਂ ਬੰਦਾ ਇੰਨਾ ਕੰਮ ਕਰ ਰਿਹਾ ਇਟਸ ਅ ਬਿਗ ਥਿੰਗ ਠੀਕ ਹੈ ਥੈਂਕ ਯੂ ਜੀ